ਇਹਦੀ ਬੜੀ ਕੀ ਜਾਣਕਾਰੀ ਸਿਦਾਰ ਹਰਮਨਦਰ ਸਿੰਘ ਬਰਕ ਐਸਐਸਪੀ ਚੰਦਰਦੇਹਾਤੀ ਜੀ ਦੇ ਦਸ਼ਨ ਵਿਦੇਸ਼ ਅਤੇ ਉਹਨਾਂ ਵੱਲੋਂ ਨਸ਼ਾ ਵਿਰੋਧ ਤੇ ਮਾੜੇ ਅਸਰਾਂ ਵਿਰੋਧ ਮਹਾਂ ਜਿਹੜੀ ਚਲਾਈ ਗਈ ਸੀ ਉਹਨੂੰ ਪ੍ਰਭਾਵਸ਼ਾਲੀ ਤੰਗ ਨਾਲ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਤ ਕਪੂਰ ਅਤੇ ਉਸਦੀ ਪਾਰਟੀ ਚੌਕੀ ਇੰਚਾਰਜ ਗਨਾਪਿੰਡ ਵੱਲੋਂ 6 ਵਿਅਕਤੀ ਜਿਹੜੇ ਸੀ ਜਿਨ੍ਹਾਂ ਚੋਂ ਪੰਜ ਮਰ ਤੇ ਇੱਕ ਹੋਰ ਜਿਹੜੀ ਹੈਗੀ ਆ ਉਹ ਲੋਟਾਫਾ ਕਰਦੇ ਸੀ ਅਤੇ ਨਸ਼ਾ ਦੀ ਤਸਕਰੀ ਕਰਦੇ ਸੀ ਇਹ ਗਰੋ ਜਿਹੜਾ ਸੀ ਕਾਫੀ ਸਮੇਂ ਤੋਂ ਜਿੱਦੀ ਰੋਡ ਦੇ ਉੱਤੇ ਐਕਟਿਵ ਰਿਹਾ ਇਹ ਜਿਹੜੇ ਡਰਾਈਵਰ ਜਿਹੜੇ ਬਾਹਰ ਦੇ ਇਧਰ ਸੇਟ ਵਾਲੇ ਤੇ ਲੋਕਲ ਜਿਹੜੇ ਆਉਂਦੇ ਸੀ ਲੁਧਿਆਣਾ ਤੋਂ ਅੱਗੇ ਕੰਮ ਕਰਨ ਵਾਸਤੇ ਜਾਂ ਦਿੱਲੀ ਸਾਈਡ ਤੋਂ ਆਉਂਦੇ ਸੀ ਤੋਂ ਰੁਕਦੇ ਸੀ ਤੇ ਲੇਡੀਜ਼ ਰੋਕ ਲੈਂਦੀ ਸੀ ਉਸ ਤੋਂ ਬਾਅਦ ਉਹਨਾਂ ਨੂੰ ਲੁੱਟਦੇ ਹੁੰਦੇ ਲੁੱਟ ਕਰਦੇ ਸਨ ਇਸ ਤੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਕੱਲ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਇਹ ਜਿਹੜਾ ਗੈਂਗ ਬਣਾ ਕੇ ਜਿਹੜੀਆਂ ਗੱਤਵਧੀਆਂ ਜਿਹੜੀਆਂ ਸੀ ਅਮਚੀਆਂ ਹੁੰਦੇ ਸਨ ਇਹ ਸਾਰੇ ਹੀ ਲੋਕਲ ਇੱਥੇ ਦੇ ਵਸਿੰਦੇ ਨੇ ਤੇ ਇਹ ਕਾਫੀ 1 ਸਾਲ ਤੋਂ ਇਸ ਕੰਮ ਦੇ ਵਿੱਚ ਐਕਟਰ ਸਨ ਪਹਿਲਾਂ ਵੀ ਸਾਰੇ ਇਹਨਾਂ ਦਾ ਕੋਈ ਪਰਚੇ ਪੁਚੇ ਦਰ ਇਹਨਾਂ ਤੇ ਇਹ ਜਿਹੜੇ ਚਾਰ ਦੋਸ਼ੀ ਨੇ ਉਹ ਪਹਿਲਾਂ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਮਾੜਾ ਹੈਗਾ ਉਹਨਾਂ ਦੇ ਨਸ਼ੇ ਅਤੇ ਚੋਰੀ ਦੇ ਮਕਦਮੇ ਜਿਹੜੇ ਆ ਉਹ ਦਰਜ ਹੈਗੇ ਆ ਇੱਥੇ ਮੈਂ ਇਹ ਹੀ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਗੈਂਗ ਫੜਨ ਦੇ ਨਾਲ ਜਿਹੜੇ ਟਰੱਕ ਵਗੈਰਾ ਜਾਂ ਜਿਹੜੇ ਲੁੱਟਖੋ ਜੀਟੀ ਰੋਡ ਤੇ ਹਾਈਵੇ ਤੇ ਹੁੰਦੀ ਸੀ ਉਹ ਮੁਕੰਮਲ ਤੌਰ ਤੇ ਜਿਹੜੀ ਆ ਉਹ ਰੁਕ ਜੀ ਸਰ ਲੇਡੀਆਂ ਨੂੰ ਕਿਸ ਤਰ੍ਹਾਂ ਯੂਜ਼ ਕਰਦੇ ਸੀ ਨੇ ਚੇ ਇਹ ਜਿਹੜੀ ਲੇਡੀਆਂ ਨੂੰ ਵੀ ਕਿਸ ਇਸ ਤਰ੍ਹਾਂ ਦਾ ਯੂਜ਼ ਕਰਦੇ ਸੀ ਕਿਰਾ ਵੀ ਹੱਥ ਇਸ਼ਾਰਾ ਕਰ ਦਿੰਦੇ ਸੀ ਟਰੱਕ ਜਿਹੜਾ ਰੁਕ ਜਾਂਦਾ ਸੀ ਤੇ ਉਹਨੂੰ ਰੁਕ ਲੈਂਦੇ ਸੀ ਸਰ ਇਹ ਪਛਾਣ ਆ ਇਹਨਾਂ ਦੀ ਔਰ ਕਿੱਥੋਂ ਕਿੱਥੋਂ ਦੇ ਰਹਿਣ ਹੋ ਰਹੇ ਇਹ ਪੰਜ ਨੇ ਲੋਕਲ ਤੇ ਇਹਨਾਂ ਦੀ ਪਛਾਣ ਇਹਨਾਂ ਦੇ ਕ੍ਰਿਮੀਨਲ ਐਫ ਆਈ ਆਰਸ ਦਰਜ ਹੈਗੇ ਨੇ ਤੇ ਇਹਨਾਂ ਨੂੰ ਅੱਜ ਬਾਜੋ ਅਦਾਲਤ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲੋਂ ਜਿਹੜਾ ਉਹ ਚਾਰ ਚੋਰੀ ਦੇ ਮੋਬਾਈਲ ਇੱਕ ਚੋਰੀ ਦੀ ਐਕਟਿਵਾ ਜਿਹੜੀ ਕਿ ਉਹ ਲੁਧਿਆਣਾ ਸਾਈਡ ਤੋਂ ਚੋਰੀ ਕੀਤੀ ਸੀ ਗਾਂਜਾ 1 ਕਿਲੋ 24 ਗ੍ਰਾਮ ਅਤੇ 18 ਗ੍ਰਾਮ ਜਿਹੜੀ ਹੀਰੋਇਨ ਉਹ ਇਹਨਾਂ ਪਾਸੋਂ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹਨਾਂ ਕੋਲ ਦੋ ਦਾਤਰ ਸੀ ਜਿਹੜੇ ਕਿ ਇਹ ਵਾਰਦਾਤ ਦੇ ਵਿੱਚ ਯੂਜ਼ ਕਰਦੇ ਸੀ ਡਰਾਉਂਦੇ ਸੀ ਲੋਕਾਂ ਨੂੰ ਤੇ ਮਾਰਦੇ ਵੀ ਸਨ। ਉਹ ਉਹ ਵੀ ਬਰਾਮਦ ਕੀਤੇ।